ਹਾਂ, ਪਰ ਬਹੁਤ ਸੋਹਣੀਆਂ ਗਾਜਰਾਂ ਇਹ।
ਹਾਂ, ਛਾਂਟ ਛਾਂਟ ਕੇ ਲਈਆਂ।
ਛਾਂਟ ਛਾਂਟ ਕੇ।
ਹਾਂ।
ਕਿਆ ਬਣਾਉਣਾ ਹੁਣ ਗਾਜਰ?
ਵੀ ਜੀ ਸਬਜ਼ੀ ਬਣਾਵਾਂਗੇ, ਸਲਾਹ ਤਾਂ ਗਜਰੇਲਾ ਬਣਾਉਣੇ ਦੀ ਸੀ।
ਅੱਛਾ, ਪਰ ਘੱਟ ਹੈ ਗਜਰੇਲੇ ਵਾਸਤੇ, ਥੋੜੀਆਂ ਇਹ।
ਹਾਂ, ਘੱਟ ਹੈ ਗਜਰੇਲੇ ਵਾਸਤੇ, ਚਲੋ ਹੋਰ ਲੈ ਦਾਂਗੇ।
ਹੂੰ।
ਬੇਟੀ ਕਹਿੰਦੀ ਗਜਰੇਲਾ ਖਾਣਾ।
ਸਬਜ਼ੀ ਕਿਆ ਕਿਆ ਪਾਉਂਗੇ? ਗਾਜਰ?
ਵਿੱਚ ਮਟਰ ਪਾ ਲੈਣੇ ਨੇ ਜੀ, ਆਲੂ ਪਾ ਲੈਣੇ, ਟਮਾਟਰ ਪਾਉਣੇ ਹੈ।
ਹਾਂਜੀ, ਗਾਜਰ। ਅੱਛਾ, ਕਿੱਦਾਂ ਬਣਾਣੀ ਗਾਜਰ ਮਟਰ ਦੀ ਸਬਜ਼ੀ, ਦੱਸਿਓ ਜਰਾ।
ਹਾਂ, ਇਹ ਤਾਂ ਗਾਜਰਾਂ ਮਟਰਾਂ ਦੀਆਂ ਆਏ ਆ ਪਹਿਲਾਂ ਤਾਂ।
ਪਹਿਲਾਂ ਹੁਣ ਗਾਜਰ ਛਿੱਲ ਲਈ ਆਪਾਂ ਨੇ।
ਹਾਂ ਜੀ, ਇਹ ਬਰੀਕ ਬਰੀਕ ਆਪਾਂ ਕੱਟ ਲੈਣੀ ਹੈ।
ਹਾਂਜੀ।
ਜਿਹੜਾ ਵਿੱਚੋਂ ਗਬਲਾ ਨਹਿੜਾ ਉਹ ਕੱਢ ਦੇਣਾ ਆਪਾਂ।
ਹਾਂ, ਅੱਛਾ, ਜਿਹੜਾ ਇਹ ਵਿੱਚ ਹੈ ਇਹਨੂੰ ਕਿਆ ਕਹਿੰਦੇ?
ਨਹਿੜਾ ਅਸੀਂ ਬੋਲਦੇ ਹਾਂ।
ਅੱਛਾ, ਨੈੜਾ।
ਹਾਂ, ਇਹ ਕੱਢ ਦੇਣੇ ਆ।
ਅੱਛਾ, ਇਹ ਕੱਢ ਦੇਣੇ ਸਾਰੇ।
ਹਾਂ, ਸਖਤ ਜਿਹੀ ਲੱਕੜੀ ਕੱਢ ਦੇਣੀ ਹੈ, ਆਲਾ ਦੁਆਲਾ ਆਪਾਂ ਕੱਟ ਲੈਣਾ।
ਅੱਛਾ। ਹੂੰ
ਫਿਰ ਉਹ ਕੱਟ ਕੇ ਫਿਰ ਆਲੂ ਬਰੀਕ ਬਰੀਕ ਆਲੂ ਕੱਟ ਲੈਣੇ ਨੇ, ਮਟਰ ਧੋ ਕੇ ਰੱਖ ਲੈਣੇ ਨੇ।
ਹੂੰ ਹੂੰ। ਜੀ।
ਫਿਰ ਆਪਾਂ ਪਿਆਜ਼ ਲਸਣ ਸਾਰਾ ਕੱਟਣਾ ਹੈ, ਉਹ ਮਸਾਲਾ ਤੜਕੇ 'ਚ ਭੁੰਨਣਾ ਹੈ।
ਹਾਂ। ਹੂੰ
ਭੁੰਨ ਕੇ ਫਿਰ ਦੁਬਾਰਾ ਇਹ ਪਾਉਣੀ, ਪਹਿਲੇ ਗਾਜਰ ਪਾ ਦੇਣੀ ਹੈ।
ਹੂੰ ਹੂੰ।
ਜਦੋਂ ਇਹ ਮਾੜੀ ਜਿਹੀ ਰਿੱਝ ਜੂਗੀ ਫਿਰ ਆਪਾਂ ਆਲੂ ਪਾ ਦੇਣੇ, ਕਿਉਂ ਆਲੂ ਨਰਮ ਹੁੰਦੇ ਆ।
ਅੱਛਾ, ਆਲੂ ਬਾਅਦ 'ਚ ਤੇ ਪਾਣੇ ਹੈ?
ਉਹ ਬਾਅਦ 'ਚ ਪਾਉਣੇ ਆ, ਕਿਉਂ ਆਲੂ ਨਰਮ ਹੁੰਦੇ ਆ।
ਅੱਛਾ ਅੱਛਾ, ਆਲੂ ਬਾਅਦ 'ਚ ਤੇ ਪਾਣੇ ਹੈ।
ਮਟਰ ਨਾਲ ਪਾ ਦੇਣੇ ਆ, ਬਾਅਦ 'ਚ ਪਾਵਾਂਗੇ।
ਹੁਣ ਬਣ ਗਈ ਆਲੂ, ਗਾਜਰ, ਮਟਰ।
ਗਾਜਰ, ਮਟਰ।
ਗੋਭੀ ਪਾ ਸਕਦੇ ਵਿੱਚ?
ਹਾਂ, ਪਾ ਸਕਦੇ ਆ।
ਗੋਭੀ ਪਾਈ ਕਦੀ ਤੁਸੀਂ?
ਗੋਭੀ ਪਾ ਲਈ ਦੀ ਉਹ ਵੀ।
ਅੱਛਾ, ਚਾਰ ਸਬਜ਼ੀਆਂ ਪੈ ਸਕਦੀਆਂ।
ਹਾਂ, ਚਾਰ ਸਬਜ਼ੀਆਂ ਪੈ ਸਕਦੀਆਂ।
ਹੂੰ।
ਲਾਲ ਟਮਾਟਰ
ਅੱਛਾ, ਟਮਾਟਰ ਪਾਣੇ ਆ?
ਪਾਣੇ ਹੈ, ਉਹ ਵੀ ਤੜਕੇ 'ਚ ਭੁੰਨਣੇ ਆ, ਤੜਕੇ ਵਿੱਚ।
ਅੱਛਾ, ਉਹ ਤਾਂ ਪਹਿਲਾਂ ਹੀ ਭੁੰਨਣੇ ਆ?
ਹਾਂ, ਉਹ ਆਪਾਂ ਤੜਕੇ ਵਿੱਚ ਭੁੰਨ ਲੈਣੇ ਨੇ।
ਪਹਿਲਾਂ ਹੀ ਭੁੰਨਣੇ ਆ, ਹਰੀ ਮਿਰਚ ਪਾ ਕੇ ਆਪਣਾ ਸਾਰਾ ਕੁਝ ਤੜਕਾ ਤੁੜਕਾ ਲਾ ਕੇ।
ਹਾਂ, ਹਰੀ ਮਿਰਚ ਪਾ ਕੇ ਸਭ ਕੁਛ ਪਾਇਆ, ਅਦਰਕ ਵੀ ਪਾਉਣਾ, ਸਭ ਕੁਛ ਪਾਉਣਾ, ਲਸਣ ਵੀ ਪਾਉਣਾ।
ਹਾਂ, ਠੀਕ ਹੈ।
ਹਾਂ,
ਹੁਣ ਇਹ ਨਾ ਹਾਂ।
ਜੇ ਇਹਦਾ ਗਜਰੇਲਾ ਬਣਾਉਣਾ ਤਾਂ ਇਹਨੂੰ ਰਗੜ ਕੇ ਸਵਾਰ ਕੇ ਧੋ ਕੇ ਕੱਦੂਕਸ ਕਰ ਲੈਣਾ।
ਅੱਛਾ।
ਹੁਣ ਤਾਂ ਕੁੜੀਆਂ ਬੋਲਦੀਆਂ, ਕੋਈ ਮੂਲੀ ਕੰਡਾ ਕਹਿੰਦੀ, ਕੋਈ ਕੁਛ ਕਹਿੰਦੀ ਹੈ।
ਅੱਛਾ। ਹਾਂ ਹਾਂ,
ਪਹਿਲੇ ਬਜ਼ੁਰਗ ਤੇ ਉਹ ਸਾਰੇ ਕਹਿੰਦੇ ਕੱਦੂਕਸ ਕਰਨੇ ਆ।
ਕੱਦੂਕਸ ਕਰਨੀ ਹੈ।
ਕੱਦੂਕਸ ਕਰਕੇ ਫਿਰ ਇਹ ਘੀ ਦੇ ਬਹੁਤ ਤੁਹਾਨੂੰ ਘੀ 'ਚ ਭੁੰਨ ਲੈਂਦੀਆਂ ਨੇ। ਹੁਣ ਜਿਹੜੀਆਂ ਅਸੀਂ ਬੁੜੀਆਂ, ਅਸੀਂ ਦੁੱਧ ਵਿੱਚ ਕਾੜ ਲਈਦਾ, ਕਾੜ ਲਈਦਾ।
ਹੂੰ ਹੂੰ। ਅੱਛਾ, ਦੁੱਧ ਚ ਕੱਢ ਲੈਂਦੇ।
ਜੋ ਮੇਵਾ ਪਾਉਣਾ, ਜੋ ਕੁਛ ਪਾਉਣਾ, ਬਾਅਦ 'ਚ ਪਾ ਲਾ, ਬਾਅਦ 'ਚ, ਬਾਅਦ 'ਚ, ਬਾਅਦ 'ਚ ਜਦੋਂ ਲਾਉਣਾ ਆਪਾਂ ਥੱਲੇ।
ਹੂੰ। ਮੇਵਾ ਬਾਅਦ ਚ ਤੇ ਪਾਣਾ ਕਿ ਪਹਿਲੇ ਹੀ ਬਾਅਦ ਚ ਤੇ ਪਾਣਾ, ਬਸ ਲਾਉਣਾ ਜ਼ਿਆਦਾ ਆਪਾਂ ਨੇ।
ਹਾਂ, ਜਦੋਂ ਲਾਉਣਾ
ਸਰਦੀਆਂ ਚ ਬਣਾ ਲੈਂਦੇ ਫਿਰ ਤੁਸੀਂ?
ਉਹ ਬਹੁਤ ਅਸੀਂ ਮੁੱਕਣ ਨਹੀਂ ਦੇਈਦਾ।
ਬਣਾ ਦੂਗੇ ਸਾਡੇ ਵਾਸਤੇ ਵੀ? ਅਸੀਂ ਫੋਨ ਕਰ ਦਿਓ ਸਾਨੂੰ, ਆ ਜਾਂਗੇ ਅਸੀਂ ਖਾਣ।
ਹਾਂ, ਤੁਹਾਡੇ ਗਾਜਰਾਂ ਲਿਆਓ। ਹਾਂ, ਫਿਰ ਗਾਜਰਾਂ ਲਿਆਇਓ, ਬਣਾ ਦੂੰਗੇ ਜੀ ਗਾਜਰ।
ਨਹੀਂ, ਗਾਜਰਾਂ ਫਿਰ ਕਿਆ ਫਾਇਦਾ ਹੋਇਆ?
ਅਸੀਂ
ਫੇਰ ਨਹੀਂ ਫਾਇਦਾ ਹੋਇਆ ਗਾਜਰਾਂ ਤਾਂ।
ਚਲੋ ਆਪਣੇ ਹੋ ਜਾਣੀਆਂ ਗਾਜਰਾਂ, ਬੀਜੀ ਹੋਈਆਂ ਗਾਜਰਾਂ ਆਪਣੇ ਹੋ ਜਾਣੀਆਂ ਜਦੋਂ।
ਨਹੀਂ ਨਹੀਂ, ਹਾਂ, ਅਸੀਂ ਤਾਂ ਮਹਿਮਾਨ ਬਣ ਕੇ ਆਣਾ ਤੁਹਾਡੇ ਕੋਲ।
ਹਾਂ, ਮੈਂ ਮਨ ਬਣ ਕੇ ਖਿਲਾਵਾਂਗੇ।
ਤੇ ਗਾਜਰਾਂ ਆਪਣੀਆਂ ਲਿਆਏ, ਫਿਰ ਤੁਸੀਂ ਕਹਿਣਾ ਚੀਨੀ ਲਿਆਣੀ ਆਪਣੀ, ਫਿਰ ਤੁਸੀਂ ਕਹਿਣਾ ਦੁੱਧ ਵੀ ਲਿਆਣਾ ਆਪਣਾ।
ਹਾਂ ਹਾਂ ਹਾਂ, ਉਹ ਤਾਂ ਫਿਰ ਹੋ ਹੀ ਜਾਂਦਾ ਜੇ।
ਨਹੀਂ, ਅਸੀਂ ਤਾਂ ਦੇਖੋ ਤੁਸੀਂ ਜਦ ਬਣਾਉਣੀ ਹੈ ਆਪਣੇ ਟੱਬਰ ਵਾਸਤੇ, ਅਸੀਂ ਤੁਹਾਡੇ ਬੱਚਿਆਂ ਵਰਗੇ ਐ।
ਨਹੀਂ, ਆਪਣੇ ਗਾਜਰਾਂ ਹੈ, ਹੋ ਜਾਣੀ। ਹਾਂ, ਸਾਡੇ ਬੱਚਿਆਂ ਵਰਗੇ ਹੋ, ਕੋਈ ਗੱਲ ਨਹੀਂ।
ਤੁਸੀਂ ਸਾਨੂੰ ਫੋਨ ਕਰ ਦਿਓ, ਨਾਲੇ ਅਸੀਂ ਵੀਡੀਓ ਬਣਾਵਾਂਗੇ।
ਹਾਂ, ਬਣਦੇ ਜੀ।
ਉਹ 'ਚ ਗਜਰੇਲਾ ਬਣ ਰਿਹਾ।
ਹਾਂ, ਗਜਰੇਲੇ ਬਣਦੇ ਜੀ, ਵੀਡੀਓ ਬਣਾਇਓ ਨਾਲੇ।
ਹਾਂ, ਵੀਡੀਓ ਬਣਾਵਾਂਗੇ, ਵਾਇਰਲ ਹੋ ਜਾਂਦੀ ਬੇਬੇ ਅੱਜ ਕੱਲ।
ਹਾਂ, ਆਪਣੇ ਤਾਂ ਗਾਜਰਾਂ ਬਹੁਤੀਆਂ ਲੰਬੀਆਂ ਲੰਬੀਆਂ, ਲਾਲ ਸੁਰਖ, ਇੱਕਦਮ ਵੱਡੀਆਂ ਵੱਡੀਆਂ।
ਹਾਂ।
ਇੱਕ ਵਾਰ 3 ਫੁੱਟ ਦੀ ਗਾਜਰ ਹੋਈ, 3 ਫੁੱਟ ਦੀ।
ਅੱਛਾ, ਆਪਣੇ ਖੇਤ 'ਚ।
ਹਾਂ, ਇੱਧਰ ਲੱਤ ਤੇ ਵੀ ਵੱਧ ਹੋਈ, ਇਹੀ ਜੀ ਮੋਟੀ ਆ ਮੇਰੇ ਮਗਰ ਖੇਤਾਂ ਚੋਂ।
ਅੱਛਾ।
ਬਸ ਤੁਸੀਂ ਉਹ ਗਾਜਰਾਂ ਗੁੱਜਰਾਂ ਚੱਲ ਪਾਣੀਆਂ ਹੋ ਜੂਗੀਆਂ।
ਹਾਂ, ਫਿਰ ਤੁਹਾਨੂੰ ਫੋਨ ਕਰ ਦੂੰਗੇ।
ਠੀਕ ਹੈ, ਮੈਂ ਇੰਨਾ ਕਰ ਸਕਦਾ, ਡੋਲੂ ਆਪਣਾ ਲਿਆ ਸਕਦਾ ਬਸ।
ਨਾ, ਡੱਬਾ ਵੀ ਤੁਹਾਨੂੰ ਦੇ ਦੂੰਗੇ।
ਡੱਬਾ ਵੀ ਦੇ ਦੂਗੇ?
ਹਾਂ, ਡੱਬਾ ਵੀ ਦੇ ਦੂੰਗੇ,
ਹੁਣ ਮੰਨ ਗਏ ਹੈ ਨਾ, ਹੁਣ ਮੰਨ ਗਏ, ਕਹਿੰਦੇ ਡੱਬਾ ਵੀ ਦੇ ਦੂਗੇ।
ਡੱਬਾ ਵੀ ਦੇ ਦੂੰਗੇ।
ਠੀਕ ਹੈ। ਨਹੀਂ ਨਹੀਂ, ਦੇਖੋ ਪਤਾ ਕਿਆ, ਸ਼ਹਿਰਾਂ 'ਚ ਮਿਲਦਾ ਨਹੀਂ ਸਮਾਨ ਵਧੀਆ।
ਹਾਂ,
ਅੱਛਾ, ਸ਼ਹਿਰਾਂ 'ਚ ਡੁਪਲੀਕੇਟ ਹੁੰਦਾ।
ਉਹ ਡੁਪਲੀਕੇਟ ਹੁੰਦਾ। ਜਿਹੜਾ ਖੋਆ ਕਾਢਣਾ, ਉਹ ਵੀ ਜਿਹੜੀ ਅਸਲੀ ਕਰੀਮ ਹੁੰਦੀ ਉਹ ਤਾਂ ਉੱਪਰ ਤੇ ਤਾਰ ਲੈਣੀ ਹੈ, ਉਹ ਜਿਹੜਾ ਆਟਾ ਰਹਿ ਜਾਂਦਾ।
ਹੂੰ। ਹਾਂ ਹਾਂ ਹਾਂ। ਆ ਜਿਹੜੀਆਂ ਪਿੰਨੀਆਂ ਬਣਾਈਆਂ, ਕਿਹਨੇ ਬਣਾਈਆਂ ਇਹ?
ਮੈਂ ਬਣਾਈ ਹੈ ਜੀ।
ਲਿਆਓ ਜੀ ਪਿੰਨੀ ਕੁ ਦਿਖਾਇਓ। ਤੁਹਾਨੂੰ ਦਿਖਾਉਂਦੇ ਜੀ, ਪਿੰਨੀ ਕੁ ਦਿਖਾਉਂਦੇ ਆ।
ਹਾਂ
ਮਾਤਾ ਜੀ ਨੇ ਪਿੰਨੀ ਬਣਾਈ ਹੈ, ਕਿਆ ਸਵਾਦ। ਦੋ ਪਿੰਨੀਆਂ ਖਾ ਲਈਆਂ, ਹਜੇ ਦੋ ਹੋਰ ਨਾਲ ਲੈ ਕੇ ਜਾਣੀਆਂ ਮੈਂ।
ਹਾਂ, ਨਾ ਚੱਲੇ ਜਿਓ।
ਹਾਂ, ਬਹੁਤ ਬਹੁਤ ਟੇਸਟੀ। ਇਹ ਪਿੰਨੀਆਂ ਕਿੱਦਾਂ ਬਣਾਉਂਦੇ ਤੁਸੀਂ?
ਬਿੰਨੇ ਬਣਾ ਦੁੱਧ ਕਾੜਿਆ, ਦੁੱਧ ਕਾੜ ਕੇ ਇਹ 'ਚ ਸੂਜੀ ਭੁੰਨੀ, ਸੂਜੀ ਭੁੰਨੀ।
ਹਾਂ, ਆਹ ਲਿਖੋ ਜੀ, ਆਹ ਲਓ ਜੀ, ਆਹ ਪਿੰਨੀਆਂ ਜੀ। ਆਹ ਪਾਇਓ ਕੈਮਰਾ ਜੀ, ਆਹ ਪਾਇਓ ਕੈਮਰਾ ਜੀ। ਕਿਆ ਜ਼ਬਰਦਸਤ ਪਿੰਨੀਆਂ। ਕਿੱਦਾਂ ਬਣਾਈਆਂ ਹੁਣ ਪਿੰਨੀਆਂ, ਦੱਸੋ ਜੀ।
ਪਹਿਲਾਂ ਖੋਆ ਕਾੜ ਕੇ ਰੱਖਿਆ, ਖੋਏ ਨੂੰ ਦੇਸੀ ਘੀ ਦੇ ਵਿੱਚ ਭੁੰਨਿਆ, ਐਨ ਲਾਲ ਕਰਿਆ, ਫੇਰ ਸੂਜੀ ਭੁੰਨੀ, ਫੇਰ ਆਟਾ ਭੁੰਨਿਆ, ਫੇਰ ਉਹ ਭੁੰਨ ਕੇ ਤਾਂ ਫਿਰ ਵਿੱਚੇ ਖੋਪੇ ਦਾ ਬਰਾਦਾ ਪਾਇਆ, ਬੂਰਾ ਪਾਇਆ, ਤਾਂ ਕਰਕੇ ਲੇਗਣੇ ਪਿੰਨੀਆਂ ਬਣੀਆਂ।
ਜੀ। ਹੂੰ ਹੂੰ। ਜੀ। ਹਾਂ ਹਾਂ। ਹੂੰ। ਅੱਛਾ। ਹੂੰ। ਇਹ ਸਾਰਾ ਕੰਮ ਤੁਸੀਂ ਇਕੱਲਿਆਂ ਨੇ ਕੀਤਾ?
ਕੱਲਿਆਂ ਨੇ ਕਰਿਆ ਨਾ, ਪਰ ਉਹਦਾ ਕਹਣਾ ਢੂਹੀ ਤੇ ਨਹੀਂ ਉੱਠ ਹੁੰਦਾ, ਪਰ ਮਿਹਨਤ ਆਪਾਂ ਪੂਰੀ ਕਰਦੇ ਹਾਂ।
ਮਿਹਨਤ ਪੂਰੀ ਕਰਦੇ ਤੁਸੀਂ। ਵਾਹ। ਹੂੰ। ਹਾਂ, ਜ਼ਬਰਦਸਤ ਕੰਮ ਹੈ ਤੁਹਾਡਾ ਤਾਂ।
ਹਾਂ,
ਸ਼ਹਿਰਾਂ 'ਚ ਤਾਂ ਉਹੀ ਕਹਿੰਦੇ ਬਲੱਡ ਪ੍ਰੈਸ਼ਰ ਹੋ ਗਿਆ।
ਅਸੀਂ ਅੱਜ ਤੱਕ ਜਦੋਂ ਦੀ ਮੇਰੀ 70 72 ਸਾਲ ਦੀ ਉਮਰ ਹੋ ਗਈ, ਅਸੀਂ ਮੁੱਲ ਦਾ ਕਦੇ ਕੁਛ ਨਹੀਂ ਖਾਧਾ, ਕੋਈ ਮਠਿਆਈ ਮੁੱਲ ਦੀ ਲਿਆ ਕੇ ਨਹੀਂ ਖਾਧੀ ਦੀਵਾਲੀ ਨੂੰ।
ਹੂੰ। ਜੀ। ਅੱਛਾ
ਅਸੀਂ ਆਪਣੀ ਘਰ ਬਣਾਈ ਦੀ ਹੈ,
ਅੱਛਾ। ਕੋਈ ਮਠਿਆਈ ਮੁੱਲ ਦੀ ਖਾਧੀ ਨਹੀਂ?
ਖਾਧੀ ਨਹੀਂ। ਮੇਰੀਆਂ ਬੇਟੀਆਂ ਨੇ ਤਿੰਨ, ਉਹਨਾਂ ਮੇਰੀਆਂ ਨਣਾਨਾਂ ਨੇ, ਉਹਨਾਂ ਨੂੰ ਵੀ ਘਰ ਦੀਆਂ ਸਭ ਪਿੰਨੀਆਂ, ਸਭ ਬਰਫੀ, ਸਭ ਕੁਛ ਬਣਾ ਕੇ ਦੇਈਦਾ
ਹੂੰ ਹੂੰ ਹੂੰ। ਐਤਕੀ ਬਣਾ ਕੇ ਦਿੱਤੀ ਉਹਨਾਂ ਨੂੰ?
ਹੈ। ਹੋਰ ਦੀਵਾਲੀ ਨੂੰ
ਇਹ ਵੀਡੀਓ ਪਹੁੰਚ ਜਾਣਾ ਉਹਨਾਂ ਤੱਕ, ਜੇ ਝੂਠ ਨਾ ਬੋਲਦੇ ਹੋ ਕਿਤੇ।
ਹੈਂ। ਨਹੀਂ ਤਾਂ ਅਸੀਂ ਝੂਠ ਬੋਲਦੇ, ਮੇਰੀਆਂ ਬੇਟੀਆਂ ਬੋਲੇ ਨਹੀਂ ਸਕਦੀਆਂ ਝੂਠ, ਜਿਹੜੀਆਂ ਖਾਂਦੀਆਂ ਨੇ।
ਅੱਛਾ, ਤੁਸੀਂ ਕਿਆ ਕਿਆ ਬਣਾ ਕੇ ਦਿੱਤਾ ਉਹਨਾਂ ਨੂੰ?
ਹੈਂ, ਅਸੀਂ ਪਿੰਨੀਆਂ ਬਣਾ ਕੇ ਦਿੱਤੀਆਂ ਨਾ।
ਲਓ ਜੀ, ਪਿੰਨੀਆਂ ਬਣਾ ਕੇ ਦਿੱਤੀਆਂ ਜੀ।
ਹਾਂ, ਖੋਆ ਵੀ ਕੱਢ ਕੇ ਦੇ ਦੀਦਾ।
ਹਾਂ
ਮੇਰੀਆਂ ਬੇਟੀਆਂ ਵੀ ਇੱਕ ਨੇ ਮਿਹਨਤ ਕਰਦੀਆਂ ਨੇ, ਉਹ ਵੀ ਬਣਾ ਲੈਂਦੀਆਂ ਨੇ।
ਹਾਂ, ਇਹ ਵੀਡੀਓ ਉਹਨਾਂ ਤੱਕ ਚੱਲ ਜਾਣਾ।
ਹਾਂ, ਚਲੀਆਂ ਜਾਣ।
ਬੇਟੀਆਂ ਦੇ ਨਾਂ ਦੱਸੋ।
ਮੇਰੀ ਬੇਟੀ ਬੜੀ ਦਾ ਨਾਂ ਤਾਂ ਕੁਲਵਿੰਦਰ ਕੌਰ ਹੈ, ਗਵਲੀ ਦਾ ਹੈਗਾ ਹਰਵਿੰਦਰ ਕੌਰ, ਛੋਟੀ ਦਾ ਜਸਵਿੰਦਰ ਕੌਰ।
ਹੂੰ। ਜੀ। ਹੂੰ, ਤੇ ਬਾਕੀ ਬੇਟਿਆਂ ਦੇ ਵੀ ਦੱਸ ਦਿਓ।
ਬੇਟਾ ਮੇਰਾ ਇੱਕ ਹੈ ਸੁਦਰਸ਼ਨ ਸਿੰਘ, ਨੂੰਹ ਦਾ ਨਰਿੰਦਰ ਕੌਰ।
ਹਾਂ, ਤੇ ਨੂੰਹ ਦਾ? ਹਾਂ, ਨੂੰਹ ਤਾਂ ਭੁੱਲ ਗਏ ਸੀ।
ਹਾਂ, ਨੂੰਹ ਨਰਿੰਦਰ ਕੌਰ, ਪੋਤੀ ਮੇਰੀ ਸੁਖਜੀਤ ਕੌਰ।
ਹਾਂ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਜਦ ਆਇਆ ਨਾ ਮੈਂ ਘਰ 'ਚ, ਤਾਂ ਤੁਹਾਡੇ ਬੇਟਾ ਜੀ ਸਰਦਾਰ ਸਾਹਿਬ ਨੇ ਮੈਨੂੰ ਆਹ ਖਿਲਾਈ ਜਿਹੜੀ ਪਿੰਨੀ ਰੱਖੀ ਚਾਹ ਨਾਲ।
ਹਾਂ ਜੀ,
ਪਹਿਲਾਂ ਮੈਂ ਇੱਕ ਖਾਧੀ, ਮੈਂ ਕੈਮਰਾਮੈਨ ਨੂੰ ਇਸ਼ਾਰਾ ਕੀਤਾ ਦੋ ਖਾ ਲੈ।
ਫਿਰ ਤੁਹਾਡੇ ਮੂੰਹ 'ਚ ਪਾਣੀ ਆ ਗਿਆ ਹੋਣਾ ਦੇਖ ਕੇ।
ਅੱਲੇ, ਹਜੇ ਤਿੰਨ ਹੋਰ ਖਾਣੀਆਂ ਆ, ਮੈਂ ਹੀ ਖਾਣੀ ਆ ਇਹ। ਮੈਂ ਇਹਨੂੰ ਕੈਮਰਾਮੈਨ ਨੂੰ ਇਸ਼ਾਰਾ ਕੀਤਾ ਖਾ ਲੈ ਵੀ ਇਹੋ ਜਿਹੀ ਚੀਜ਼ ਨਹੀਂ ਮਿਲਣੀ।
ਹਾਂ ਹਾਂ,
ਮੈਨੂੰ ਜਦੇ ਪਤਾ ਲੱਗ ਗਿਆ ਵੀ ਤੁਸੀਂ ਇੱਥੇ ਬੈਠੇ ਸੀ, ਵੀ ਤੁਸੀਂ ਬਣਾਈਆਂ ਇਹ।
ਨਾ ਹੁਣ ਸਾਡੇ ਸਰਪੰਚ ਸਾਹਿਬ ਦੇਖਦੇ ਆ, ਇਹਨਾਂ ਨੂੰ ਵੀ ਪਤਾ, ਇਹਨਾਂ ਨੂੰ ਵੀ ਪੁੱਛ ਕੇ ਦੇਖ ਲਓ ਵੀ ਇਹ ਕਿਆ ਮਿਹਨਤ ਕਰ ਰਹੇ ਹੈ।
ਹੂੰ।
ਅਸੀਂ ਖੇਤਾਂ ਦੀ ਵੀ ਪੂਰੀ ਮਿਹਨਤ ਕਰੀ ਹੈ, ਘਰ ਵੀ ਮਿਹਨਤ ਪੂਰੀ ਕਰੀ ਹੈ।
ਹਾਂ। ਹੂੰ।
ਹੁਣ ਬਜ਼ੁਰਗ ਹੋ ਗਏ, ਫਿਰ ਵੀ ਆਪਣੇ ਘਰ ਦੀ ਕਰੀ ਜਾਂਦੇ ਜਿੰਨਾ ਕੁ ਹੋ ਸਕਦੇ ਆ।
ਪਰ ਤੁਸੀਂ ਤਾਂ ਕਾਇਮ ਹੈ, ਐਸੀ ਗੱਲ ਨਹੀਂ, ਠੀਕ ਹੈ ਤੁਹਾਡਾ ਕੰਮ।
ਹਾਂ, ਨਹੀਂ ਅਜੇ ਢੂਹੀ ਨਹੀਂ ਕਾਇਮ ਹੈਗੀ।
ਅੱਛਾ।
ਇੰਨਾ ਕੁਛ ਖਾਂਦੇ ਲੇਕਿਨ ਢੂਹੀ ਨਹੀਂ ਕਾਇਮ ਹੈਗੀ।
ਅੱਛਾ, ਡਾਕਟਰ ਡਾਕਟਰ ਨੂੰ ਦਿਖਾ ਲਓ ਕਿਤੇ।
ਬੜੀ ਆਪਾਂ ਡਾਕਟਰਾਂ ਦੀਆਂ ਬਹੁਤੀਆਂ ਦਵਾਈਆਂ ਖਾਈ ਦੀਆਂ, ਘਰ ਦੀ ਖੁਰਾਕ ਖਾਈ ਦੀ ਹੈ, ਖਾਈ ਦੀਆਂ।
ਹੂੰ। ਇਹੋ ਜਿਹੀਆਂ ਪਿੰਨੀਆਂ ਪੁੰਨੀਆਂ ਖਾਓ ਕੋਈ। ਹੂੰ।
ਵਾਹ ਜੀ ਵਾਹ। ਦੇਖੋ, ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ। ਜਦ ਅਸੀਂ ਅੰਦਰ ਵੜੇ ਨਾ, ਮੈਂ ਤਾਂ ਤੁਹਾਨੂੰ ਦੇਖ ਕੇ ਮਨ ਪ੍ਰਸੰਨ ਹੋ ਗਿਆ ਜਦੇ ਹੀ।
ਨਹੀਂ, ਪਿੱਛੇ ਮੇਰੇ ਆਲੂ ਆ ਬਗੈਰ ਖਾਦ ਤੇ ਪਲ ਰਹੇ ਨੇ, ਲਸਣ ਬਗੈਰ ਖਾਦ ਤੇ ਪਲ ਰਿਹਾ, ਕੋਈ ਦਵਾਈ ਨਹੀਂ, ਕੋਈ ਸਪਰੇਅ ਨਹੀਂ, ਦੇਸੀ ਢੇਰ ਪਾਇਆ।
ਅੱਛਾ। ਹੂੰ। ਦੇਸੀ ਢੇਰ ਪਾਇਆ।
ਹਾਂ, ਹਲਦੀ, ਮੇਥੀ, ਪਾਲਕ ਸਭ ਕੁਛ, ਕਦੇ ਅਸੀਂ ਕੋਈ ਦਵਾਈ ਨਹੀਂ ਪਾਈ, ਪਰ ਬਿਮਾਰ ਫੇਰ ਹੋ ਜੀਦਾ।
ਹੂੰ। ਹੂੰ। ਵਾਹ। ਉਹ ਜ਼ਮੀਨ 'ਚ ਵੀ ਹੁਣ ਗੜਬੜ ਹੋ ਗਈ, ਸਾਰਾ ਕੁਝ ਹੋ ਗਿਆ। ਹੂੰ।
ਹਾਂ, ਆਹ ਸਰਪੰਚ ਸਾਹਿਬ ਦੇ ਲਾਗ ਸਾਡੇ ਖੇਤ ਨੇ, ਪੁੱਛ ਕੇ ਦੇਖ ਲਓ ਇਹਨਾਂ ਨੂੰ ਸਾਡੇ ਬਾਰੇ।
ਹਾਂਜੀ। ਹੂੰ। ਨਹੀਂ, ਤੁਹਾਡੇ ਬਾਰੇ ਤਾਂ ਮੈਨੂੰ ਆ ਬਾਬਾ ਜੀ ਨਾਲ ਲੈ ਕੇ ਆਏ, ਦੇਖੋ ਆ ਬਾਬਾ ਜੀ ਨਾਲ ਲੈ ਕੇ ਆਏ ਸਾਨੂੰ।
ਹਾਂ ਹਾਂ, ਇਹਨਾਂ ਦੀ ਮਾਤਾ ਸੀ, ਉਹ ਪਹਿਲਾਂ ਤੇ ਸਾਡੇ ਘਰ ਆਉਂਦੀ ਜਾਂਦੀ ਸੀ, ਖੇਤਾਂ 'ਚ ਵੀ ਆਉਂਦੀ ਜਾਂਦੀ ਸੀ, ਘਰ ਵੀ ਆਉਂਦੀ ਜਾਂਦੀ, ਜਿਹੜੇ ਪਹਿਲਾਂ ਦੇ ਪਿਆਰ ਬਹੁਤ ਆ।
ਅੱਛਾ। ਹੂੰ।
ਸਾਡੀ ਮਾਤਾ ਨਾਲ ਬਹੁਤ ਪਿਆਰ ਸੀ ਇਹਨਾਂ ਦਾ।
ਹੂੰ।
ਸਾਡੇ ਸਰਦਾਰ ਜੀ ਉਹਨਾਂ ਨੂੰ ਮਿਲੇ ਬਗੈਰ ਕਦੇ ਜਾਂਦੀ ਹੁੰਦੀ, ਮਖੌਲ ਕਰਨਾ ਬਹੁਤ ਨੇ।
ਹਾਂ, ਠੀਕ ਹੈ। ਪਿੰਡਾਂ 'ਚ ਤਾਂ ਫੇਰ ਵੀ ਠੀਕ ਹੈ ਕੰਮ, ਸ਼ਹਿਰਾਂ 'ਚ ਤਾਂ ਜਮੀ ਖਤਮ ਹੈ।
ਸ਼ਹਿਰਾਂ 'ਚ ਭਾਈ ਟੌਰ ਹੈ, ਪਿੰਡਾਂ 'ਚ ਟੌਰ ਨਹੀਂ।
ਅੱਛਾ, ਟੌਰ ਦਾ ਚੱਕਰ ਪੈ ਗਿਆ।
ਹਾਂ, ਸ਼ਹਿਰਾਂ 'ਚ ਟੌਰ ਹੈ, ਪਿੰਡਾਂ ਵਿੱਚ ਟੌਰ ਨਹੀਂ।
ਟੌਰ, ਅੱਛਾ।
ਹੁਣ ਮੇਰੇ ਵਰਗੀ ਤਾਂ ਇੱਕ ਤੁਹਾਡਾ ਸਰਪੰਚ ਤੋਂ ਤਿਆਰ ਹੋ ਕੇ ਆ ਗਿਆ।
ਪਰ ਆਹੀ ਟੌਰ ਅਸਲੀ ਟੌਰ ਇਹੀ ਹੈ। ਅਸਲੀ ਟੌਰ ਇਹੀ ਹੈ ਬੇਬੇ, ਅਸਲੀ ਟੌਰ ਇਹੀ ਹੈ।
ਹਾਂ ਹਾਂ, ਬਹਿ ਜਾ ਉਰੇ।
ਹਾਂ, ਇਹਨੂੰ ਹੀ ਕਹਿੰਦੇ ਅਸਲੀ ਟੌਰ। ਹੂੰ।
ਸੋਹਣਾ ਲੱਗੂਗਾ।
ਆ ਲੈ ਲਓ ਜੀ ਤੁਸੀਂ, ਹੁਣ ਬਾਅਦ ਚ ਖਾ ਲਾਂਗੇ। ਠੀਕ ਹੈ, ਤਿੰਨ ਹੈ, ਇੱਕ ਹੋਰ ਰੱਖ ਦਿਓ ਵਿੱਚ, ਚਾਰ ਕਰ ਦੇਣੀ ਹੈ।
ਕੋਈ ਨਾ, ਜਿੰਨੀਆਂ ਮਰਜ਼ੀ,
ਬੰਦੇ ਚਾਰ ਰਹਿੰਦੇ ਜੀ ਅਸੀਂ।
ਹਾਂ ਜੀ।
ਜਿੰਨੀਆਂ ਮਰਜ਼ੀ ਛਕੋ ਜੀ।
ਚਾਰ ਬੰਦੇ ਆ, ਚਾਰ ਖਾ ਲਈਏ।
ਪੰਜ ਖਾਓ, ਚਾਰ ਦੀ ਕੀ ਖਾਣਾ ਤੇ ਪੰਜ ਖਾਓ, ਅਜੇ ਕਿਹੜਾ ਮੁੱਲ ਲੈਂਦੀਆਂ ਨੇ।
ਹਾਂ ਹਾਂ। ਤੁਸੀਂ ਮੌਜਲੀਪੁਰ ਦੇ ਸਰਪੰਚ ਹੈ ਜੀ?
ਤੇ ਹਾਂ ਹਾਂ,
ਨਾਂ ਕੀ ਸਰ ਤੁਹਾਡਾ?
ਹਰਪਾਲ ਸਿੰਘ ਜੀ।
ਹਰਭਾਗ ਸਿੰਘ ਜੀ। ਦੇਖੋ ਤੁਸੀਂ, ਇਹ ਜਿਹੜਾ ਪਿੰਡ ਹੈ ਨਾ ਤੁਹਾਡਾ, ਇੰਟਰਨੈਸ਼ਨਲ ਪਿੰਡ ਹੈ ਜੀ। ਮੌਜਲੀਪੁਰ ਜਾਂ ਕਿਆ ਕਹਿੰਦੇ ਨਾ, ਪੂਰਾ ਨਾਂ ਕੀ ਹੈ ਜੀ?
ਮੁਜੱਜਦੀਨ।
ਮੌਜਜ਼ਦੀਨ
ਮੌਜਿਜ਼ਦੀਨਪੁਰ। ਰਿਕਾਰਡ 'ਚ ਮੌਜਿਜ਼ਦੀਨਪੁਰ ਹੈ, ਮੌਜਿਜ਼ਦੀਨਪੁਰ।
ਰਾਜਗੜ੍ਹ ਮੌਜਜ਼ਦੀਨ
ਅੱਛਾ, ਉਹਦੇ ਸ਼ਾਰਟ 'ਚ ਕਹੀ ਜਾਂਦੇ ਮੌਜਲੀਪੁਰ।
ਆਹ ਦੇਖੋ ਮੇਰੀ ਬੇਟੀ ਦੇ ਦਾਲੇ, ਆਹ ਦੇਖੋ ਮੇਰੀ ਬੇਟੀ ਦੇ ਦਾਲੇ ਪਾਕਿਸਤਾਨ ਦੀ ਚੁੰਨੀ ਲਈ ਵੀ
ਮੌਜਲੀਪੁਰ।
ਅੱਛਾ, ਪਾਕਿਸਤਾਨ ਕਿਸ ਤਰ੍ਹਾਂ?
ਹੈ, ਪਾਕਿਸਤਾਨ ਤੋਂ ਆਈ ਹੈ ਚੁੰਨੀ ਇਹ। ਮੇਰਾ ਬੇਟਾ ਗਿਆ ਸੀ, ਉਹਨਾਂ ਨੇ ਇਹਦੇ ਦੋਸਤਾਂ ਨੇ ਜਿਹੜੇ ਬੋਲਦੇ ਆ, ਉਹਨਾਂ ਨੇ ਭੇਜੇ ਲੈ ਕੇ।
ਅੱਛਾ। ਹੂੰ। ਅੱਛਾ।
ਹਾਂ, ਕੱਪ ਸੂਟ ਵੀ ਭੇਜੇ, ਅਸੀਂ ਵੀ ਭੇਜੇ ਉਹਨਾਂ ਨੂੰ।
ਹੂੰ, ਠੀਕ ਹੈ। ਪਿਆਰ ਪਿਆਰ ਤਾਂ punjabi ਤਾਂ ਸਾਰੇ ਥਾਂ ਤੇ ਹੈ।
ਹਾਂ, ਪਿਆਰ ਦੀ ਕੋਈ।
ਹਾਂ, ਇੱਕੋ ਹੀ ਥਾਂ ਤੇ ਹੈ।
ਹਾਂ
ਇਹ ਨਨਕਾਣਾ ਸਾਹਿਬ ਗਏ ਹੋਣਗੇ।
ਹਾਂ ਜੀ,
ਹੂੰ, ਠੀਕ ਹੈ। ਅੱਛਾ ਬੇਬੇ, ਸਮਾਂ ਪਹਿਲਾਂ ਦਾ ਵਧੀਆ ਸੀ ਕਿ ਹੁਣ ਦਾ? ਸੱਚ ਸੱਚ ਦੱਸ ਦਿਓ।
ਪਹਿਲਾਂ ਵਧੀਆ ਤਾ, ਹੁਣ ਤਾਂ ਬੈ ਸਮਾਂ ਘਟ ਗਿਆ, ਹੁਣ ਤਾਂ ਸ਼ੋਸ਼ੇਬਾਜ਼ੀ ਹੈ,
ਪਹਿਲਾਂ ਵਧੀਆ ਥਾ। ਹਾਂ, ਤੁਸੀਂ ਕਹਿੰਦੇ ਹੁਣ ਟੌਰ ਜ਼ਿਆਦਾ ਹੈ।
ਟੌਰ ਜ਼ਿਆਦਾ ਫਿਰ ਬੁੜੀਆਂ ਕੋਲ ਇੰਨੀ ਟੌਰ ਨਹੀਂ ਸੀ।
ਅੱਛਾ, ਪਹਿਲਾ ਸਮਾਂ ਕਿਸ ਤਰ੍ਹਾਂ ਵਧੀਆ ਸੀ?
ਹਾਂ, ਪਹਿਲਾਂ ਸਮਾਂ ਬਹੁਤ ਵਧੀਆ ਤਾ।
ਕਿਆ ਫਰਕ ਦੇਖਦੇ ਤੁਸੀਂ?
ਫਰਕ ਆਏ ਹੈ, ਦੇਖੋ ਪਹਿਲਾਂ ਕੋਈ ਖਰਚਾ ਨਹੀਂ ਤਾ, ਕੋਈ ਕੁਛ ਨਹੀਂ ਸੀ, ਕੋਈ ਬਿਮਾਰੀ ਨਹੀਂ ਸੀ।
ਹੂੰ।
ਹੁਣ ਮੋਬਾਇਲ ਹੋ ਗਏ, ਟੀਵੀ ਹੋ ਗਏ, ਕੱਪੜਿਆਂ ਦਾ ਖਰਚਾ ਹੋ ਗਿਆ, ਲੋਕ ਕਰਜ਼ਾਈ ਹੋਏ ਪਏ ਨੇ।
ਹੂੰ।
ਹਾਂ ਹਾਂ, ਇੰਨੀ ਮਹਿੰਗਾਈ ਹੋ ਰਹੀ ਹੈ।
ਅੱਛਾ, ਆ ਗੱਲਾਂ ਤੁਹਾਨੂੰ ਪਤਾ? ਤੁਹਾਨੂੰ ਪਤਾ ਇਹ ਗੱਲਾਂ? ਦੁਬਾਰਾ ਬੋਲਿਓ, ਕਿਆ ਕਿਆ ਹੋਇਆ, ਕਿੱਦਾਂ ਕਰਜ਼ਾਈ ਹੋ ਗਏ?
ਹੁਣ ਦੇਖ, ਇੱਕ ਤਾਂ ਮੋਬਾਈਲਾਂ ਦੇ ਖਰਚੇ ਹੋ ਗਏ, ਕਿ ਬਿਜਲੀ ਦਾ ਖਰਚਾ ਫਾਲਤੂ ਹੋ ਗਿਆ, ਇੱਕ ਦੁਨੀਆ ਦੇ ਕੱਪੜਿਆਂ ਦਾ ਖਰਚਾ ਜ਼ਿਆਦਾ ਹੋ ਗਿਆ, ਤੇ ਜ਼ਿਆਦਾ ਖਰਚੇ ਕਿੱਥੇ ਦੇ?
ਹਾਂ। ਹਾਂ। ਹਾਂ, ਇਹ ਨਾਲ ਕਰਜ਼ਾਈ ਹੋ ਗਏ।
ਰੋਟੀ ਵਧੀਆ ਖਾ ਰਹੇ ਤੇ ਦੁੱਧ ਕੋਈ ਵੇਚਦਾ ਨਹੀਂ ਤਾਂ ਜੇ ਘਰ ਦੇ ਦੇਸੀ ਘੀ ਮੱਖਣੀ ਹੈ।
ਹੂੰ। ਹੂੰ।
ਹੁਣ ਤਾਂ ਡਾਲਡੇ ਪਰ ਲੱਗੇ ਪਏ ਨੇ, ਪਤਾ ਨਹੀਂ ਕਾਹਦਾ ਹੈ, ਪਤਾ ਨਹੀਂ ਚਰਬੀ ਦਾ ਬਣਦਾ, ਪਤਾ ਨਹੀਂ ਕਾਹਦਾ ਬਣਦਾ, ਉਹਦੇ ਨਾਲ ਰੋਟੀਆਂ ਚੋਪੜ ਚੋਪੜ ਖਾਈ ਜਾਂਦੇ ਆ।
ਖਾਈ ਜਾਂਦੇ ਆ।
ਟਾਈਮ ਬਦਲ ਗਿਆ।
ਬਾਹਰ। ਹਾਂ, ਅਸੀਂ ਪਿਓਕਿਆਂ ਦੇ ਘਰ ਵੀ, ਇੱਥੇ ਵੀ ਆਪਣੀ ਸੱਸ ਕੋਲ ਆ ਕੇ ਅਸੀਂ ਡਾਲਡਾ ਘੀ ਨਹੀਂ ਖਾਧਾ, ਨਾ ਤੇਲ ਮੁੱਲ ਦਾ ਖਾਧਾ ਸਰੋਂ ਦਾ, ਆਪਣੇ ਘਰ ਦਾ, ਨਾ ਕਦੇ ਦਾਲਾਂ ਦੀਆਂ ਮੁੱਲ ਲਿਆਂਦੀਆਂ।
ਹੂੰ। ਹਾਂ। ਅੱਛਾ। ਹੂੰ। ਅੱਛਾ।
ਦਾਲਾਂ ਵੀ ਸਾਡੇ ਘਰ ਦੀਆਂ ਤੀਆਂ, ਇੱਥੇ ਵੀ ਮਾਪੇ ਘਰ ਵੀ।
ਹੁਣ ਪਿਓਕਿਆਂ ਦੀ ਗੱਲ ਕਰਿਓ, ਪਿਓਕੇ ਕਿੱਥੇ ਸੀ ਤੁਹਾਡੇ?
ਮੇਰੇ ਪੇਕੇ ਹੈਗੇ, ਮੇਰੀ ਜਨਮ ਭੂਮੀ ਤਾਂ ਨੀਲੋਂ ਦੀ ਹੈ, ਆ ਨੀਲੋਂ ਕਲਾਂ।
ਹੂੰ। ਹੂੰ।
ਹੁਣ ਅਸੀਂ ਰਹਿੰਦੇ ਬੀੜ 'ਚ, ਫਤਿਹਗੜ੍ਹ ਸਾਹਿਬ ਕੋਲ ਨਾਮਧਾਰੀਆਂ ਦਾ ਬੀੜ ਵੱਜਦਾ।
ਜੀ।
ਸਾਡੇ ਗੁਰੂ ਨੇ ਸਾਨੂੰ 10-10 ਕਿੱਲੇ ਜ਼ਮੀਨ ਦੇ ਦਿੱਤੇ ਆਪਣੇ ਸਿੱਖਾਂ ਨੂੰ।
ਹੂੰ।
ਦੱਸੋ ਕਿਹਦੇ ਗੁਰੂ ਨੇ ਦਿੱਤੇ ਅੱਜ ਤੱਕ?
ਹੂੰ।
ਦਿੱਤੇ ਆ ਕਿਸੇ ਗੁਰੂ ਨੇ? ਆ ਜ਼ਮੀਨ ਵੀ ਝੋਟੇ ਦਾ ਸਿਰ ਆਪਣੇ ਲਾਗ ਲਾਉਣੀ ਜ਼ਮੀਨ ਨਹੀਂ।
ਹੂੰ।
ਗਰੀਬ ਗੁਰਬੇ ਦੀ ਮਦਦ ਕਰ ਰਹੇ ਨੇ, ਜ਼ਮੀਨਾਂ ਵੀ ਦੇ ਰਹੇ ਨੇ, ਕੱਪੜਾ ਵੀ ਦੇ ਰਹੇ ਨੇ, ਪੈਸਾ ਵੀ ਦੇ ਰਹੇ ਮੇਰਾ ਗੁਰੂ।
ਹੂੰ। ਨਹੀਂ ਠੀਕ ਹੈ, ਕਿਰਪਾ ਹੈ ਗੁਰੂ ਦੀ।
ਮੇਰੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਭੈਣੀ ਸਾਹਿਬ ਵਾਲੇ, ਬਹੁਤ ਕਿਰਪਾ ਉਹਨਾਂ ਦੀ ਸਾਡੇ ਤੇ।
ਹੂੰ। ਜੀ। ਨਹੀਂ ਬਿਲਕੁਲ।
ਉਹ ਕਹਿੰਦੇ ਸੇਵਾ ਤਾਂ ਕਹਿੰਦੇ ਆਪਣੇ ਘਰੇ ਬਹੁਤ ਹੈ, ਕਿਤੇ ਬਾਹਰ ਜਾ ਕੇ ਸੇਵਾ ਥੋੜ੍ਹੀ ਹੈ, ਜਾਂ ਕਿਤੇ ਸਤਸੰਗ ਸੁਣ ਜਾਂ ਕਿਤੇ, ਕਹਿੰਦੇ ਆਣ ਘਰ ਬੈਠ ਕੇ ਮਨ ਨਾਲ ਨਾਮਦਾਨ ਜਪੀ ਜਾਓ।
ਹੂੰ। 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 ਬਿਲਕੁਲ ਸਹੀ ਗੱਲ ਹੈ।
ਲੋਕ ਤਾਂ ਕਹਿੰਦੇ ਪਾਗਲ ਆ ਜਿਹੜੇ ਫਿਰਦੇ ਆ।
ਇੱਧਰ ਉੱਧਰ ਯਾਤਰਾ ਕਰਨ ਦੀ ਲੋੜ ਹੀ ਨਹੀਂ, ਘਰੇ ਸਭ ਕੁਝ ਹੈਗਾ।
ਮੈਂ ਯਾਤਰਾ ਹੁਣ ਮੇਰੇ ਪੁੱਤ ਨੂੰ ਨੇ, ਜੇ ਮੇਰੀ ਨਹੀਂ ਸੇਵਾ ਕਰਨਗੇ ਨਾ, ਯਾਤਰਾ ਕਿਆ ਕਰੂਗੀ?
ਹਾਂ, ਆਹ ਗੱਲ ਹੈ।
ਜੇ ਮੇਰੀ ਸੇਵਾ ਹੈ ਤਾਂ ਇਹਨਾਂ ਦੀ ਘਰੇ ਯਾਤਰਾ ਹੈ।
ਹੂੰ। ਮਾਂ ਪਿਓ ਦੀ ਸੇਵਾ ਘਰੇ ਯਾਤਰਾ ਹੈ।
ਬਸ ਅਸੀਂ ਆਪਣੀ ਸੱਸ ਸਹੁਰੇ ਦੀ ਕਰੀ ਹੈ।
ਹਾਂ।
ਮੇਰੀ ਸੱਸ ਪਾਕਿਸਤਾਨ ਤੇ ਦੋ ਬੁੜੀਆਂ ਨੂੰ ਇੱਕ ਬਜ਼ੁਰਗ ਨੂੰ ਗੱਡੇ ਪਰ ਚੱਕ ਕੇ ਲਿਆਈ ਦੀ।
ਅੱਛਾ। ਦੋ ਬੁੜੀਆਂ ਨੂੰ ਇੱਕ ਬਜ਼ੁਰਗ ਨੂੰ।
ਹਾਂ, ਮੇਰੀ ਸੱਸ ਕਨੇੜੀ ਚੱਕ ਚੱਕ ਕੇ ਉਹ ਨਹਿਰ 'ਚ ਨਲਾ ਕੇ ਲਿਆਉਂਦੀ ਰਹੀ ਹੈ। ਆ ਸਾਰੇ ਪਿੰਡ 'ਚ ਪਤਾ ਕਰ ਲਓ ਜਿਹੜੀਆਂ ਇੱਕ ਦੋ ਬੁੜੀਆਂ।
ਹਾਂ।
ਜਦ ਉਹਨੇ ਆਪਣੀ ਸੱਸ ਸਹੁਰੇ ਦੀ ਇੰਨੀ ਸੇਵਾ ਕਰੀ ਹੈ, ਅਸੀਂ ਆਪਣੀ ਸੱਸ ਦੀ ਕਰੀ, ਹੁਣ ਸਾਡੀ ਕਿਉਂ ਨਹੀਂ ਹੋਊ?
ਹੂੰ। ਆਹੀ ਗੱਲ ਹੈ, ਸਹੀ ਗੱਲ ਤਾਂ ਇਹੀ ਹੈ ਵੀ ਮਾਂ ਪਿਓ ਦੀ ਸੇਵਾ ਜਿਹੜੀ ਹੈ ਉਹ 'ਚ ਸਭ ਕੁਛ ਆ।
ਜਿਹਨੇ ਮਾਂ ਬਾਪ ਦੀ ਸੇਵਾ ਕਰ ਲਈ ਉਹ ਤਰ ਗਿਆ, ਜਿਹਨੇ ਮਾਂ ਬਾਪ ਦੀ ਸੇਵਾ ਨਾ ਕਰੀ ਉਹਦਾ ਤਾਂ ਫਿੱਟੇ ਮੂੰਹ ਦਾ ਕੰਮ ਹੈ।
ਹੂੰ। ਹੂੰ।
ਬਾਹਰ ਆਪਾਂ ਚਿੱਟੇ ਕੱਪੜੇ ਪਾ ਕੇ ਜਿੰਨੇ ਮਰਜ਼ੀ, ਤੇਰੇ ਵਾਂਗੂ ਕੋਟ ਪੈਂਟ ਪਾ ਕੇ ਜਿੰਨੇ ਮਰਜ਼ੀ ਫਿਰੀ ਜਾਈਏ, ਕੋਟ ਪੈਂਟ ਨਹੀਂ ਕਿਸੇ ਨੇ ਦੇਖਣੇ, ਘਰ ਮਾਂ ਬਾਪ ਦੀ ਸੇਵਾ ਦੇਖਣੀ ਹੈ।
ਹਾਂ।
ਹੁਣ ਮੈਂ ਕਹਿੰਦੀ ਜੇ ਮੇਰੇ ਪੁੱਤ ਨੂੰ ਉਹਨੇ ਘਰ ਘਰ ਹੋਣ,
ਹੂੰ।
ਮੈਂ ਹੁਣ ਵੀ ਝਿੜਕ ਲੈਂਦੀ ਹਾਂ, ਕਦੇ ਮੇਰੇ ਮੂਹਰੇ ਨਹੀਂ ਬੋਲਦੇ ਮੇਰੇ ਪੁੱਤ ਦੀ।
ਵਾਕਈ ਝਿੜਕ ਲੈਂਦੇ?
ਹਾਂ, ਪੁੱਛ ਲੈ।
ਝਿੜਕ ਲੈਂਦੇ ਜੀ ਤੁਹਾਨੂੰ ਇਹ?
ਹਾਂ
ਹੈਂ? ਪੂਰਾ ਦਬਕਾ ਹੈਗਾ।
ਹਾਂ, ਮੇਰੇ
ਸਾਡੇ ਪਿੰਡ ਦਾ ਹੀ ਰਿਕਾਰਡ ਆ ਇਹ, ਸਾਡੇ ਪਿੰਡ ਦਾ ਹੀ ਰਿਕਾਰਡ ਆ।
ਅੱਛਾ।
ਜਵਾਈ ਵੀ, ਮੇਰੇ ਦੋਹਤੇ ਵੀ, ਮੇਰੀਆਂ ਧੀਆਂ ਵੀ ਕਦੇ ਮੇਰੇ ਮੂਹਰੇ ਤੱਕ ਨਹੀਂ ਬੋਲੇ।
ਅੱਛਾ। ਹੂੰ। ਕੋਈ ਬੋਲ ਨਹੀਂ ਸਕਦਾ।
ਨਾ ਜੀ।
ਆ ਤਾਂ ਬਣ ਗਈ ਗੱਲ ਹੈ, ਪੂਰਾ ਰੋਬ ਦਬਦਬਾ ਹੈਗਾ।
ਹਾਂ ਹਾਂ
ਮੈਂ ਤਾਂ ਕਿਹਾ ਐਵੇਂ ਸਮਝਿਆ ਸੀ ਤੁਹਾਨੂੰ, ਤੁਸੀਂ ਤਾਂ ਤਗੜਾ ਕੰਮ ਰੱਖਿਆ ਹੋਇਆ ਹੈ, ਖੰਗਣ ਨਹੀਂ ਦੇਣਾ ਕੋਈ ਹੈ।
ਹਾਂ, ਹੋਰ ਕੀ। ਨਾ ਜੀ ਨਾ, ਕੋਈ ਵਿਹੜੇ 'ਚ ਵੜ ਜਾਵੇ ਤਾਂ ਸਾਡੇ ਗੈਰ ਗੈਰ ਬੰਦਾ ਆ ਕੇ, ਨਾ ਜੀ, ਚਾਰ ਘਰਾਂ ਦੀ ਰਾਖੀ ਹੈ,
ਹਾਂ। ਨਹੀਂ ਨਹੀਂ ਠੀਕ ਹੈ, ਗੱਲ ਤਾਂ ਬਿਲਕੁਲ ਸਹੀ ਹੈ ਤੁਹਾਡੀ, ਮਾਂ ਪਿਓ ਦੀ ਸੇਵਾ ਕਰਨੀ ਸਭ ਤੋਂ ਵੱਡੀ ਗੱਲ ਹੈ ਇਹ।
ਉਹੀ ਤੀਰਥ ਹੈ।
ਹੂੰ, ਉਹੀ ਤੀਰਥ ਹੈ ਬਿਲਕੁਲ। ਮਾਂ ਪਿਓ ਨੇ ਵੀ ਤਾਂ ਸੇਵਾ ਕੀਤੀ ਹੁੰਦੀ ਬੱਚਿਆਂ ਦੀ।
ਤਾਂ ਆਪਾਂ ਮਾਂ ਬਾਪ ਨੇ ਵੀ ਆਪਾਂ ਬੱਚਿਆਂ ਦਾ, ਉਹ ਤਾਂ ਮਾਂ ਬਾਪ ਨੇ ਚਲੋ ਪਾਲੇ ਤਾਂ ਹੀ ਪੁੱਤ ਹੀ ਕਰਦੇ ਆ,
ਹੂੰ। ਦੇਖੋ ਮਾਂ ਪਿਓ ਨੇ ਪੂਰਾ ਪਾਲਿਆ, ਵੱਡਾ ਕੀਤਾ, ਪੜ੍ਹਾਇਆ ਲਿਖਾਇਆ, ਸਭ ਕੁਝ ਕੀਤਾ।
ਸਭ ਕੁਝ ਕਰਿਆ, ਵਿਆਹੇ।
ਹੂੰ।
ਤਾਂ ਆ ਸਰਪੰਚ ਸਾਹਿਬ ਵੀ ਆਏ ਹੋਏ, ਕਹਿੰਦੇ ਜੀ ਇਹਨਾਂ ਦੇ ਮਾਤਾ ਜੀ ਵੀ ਕਾਫੀ ਦੇਖੇ ਇਹਨਾਂ ਦੇ ਮਾਤਾ ਜੀ ਤੁਸੀਂ?
ਇਹ ਹਾਂ, ਦਾਦੀ ਜੀ ਚੜਾਏ ਹੁਣੇ ਕਰੇ, 2 ਕੁ ਸਾਲ ਹੋਏ ਨੇ।
ਅੱਛਾ, ਕਿੰਨੀ ਉਮਰ ਸੀਗੀ ਜੀ ਉਹਨਾਂ ਦੀ?
114 ਸਾਲ ਦੇ ਕਰੀਬ ਉਮਰ ਸੀ।
114 ਸਾਲ ਦੀ। ਅੱਛਾ, ਕੀ ਕਹਿ ਰਹੇ ਸੀ?
ਅੱਖਾਂ ਦੇ ਅੰਨੇ ਦੇ ਕਦੇ ਗੰਦੀ ਨਹੀਂ ਦੇਖੀ ਅਸੀਂ, ਔਰ ਉਹਦਾ ਵੀ ਗੜਕੇ ਵਰਗਾ ਬੋਲਤਾ।
ਹੂੰ। ਹਾਂ, ਸਰਪੰਚ ਸਾਹਿਬ ਪੂਰੀ ਸੇਵਾ ਕਰਦੇ ਸੀ।
ਪੂਰੀ ਜੀ ਪੂਰੀ। ਇਹਦੇ ਪਿਤਾ ਜੀ ਤੇ ਇਹਦੀ ਮਾਤਾ ਜੀ ਬਹੁਤ ਬਹੁਟੀਆਂ ਇਹਨਾਂ ਦੀਆਂ, ਚੱਕਣੀ ਥੱਲਣੀ, ਲੈਟਰਿੰਗ ਬਾਥਰੂਮ ਲਿਜਾਣੀ, ਦੇ ਲੋ ਕਦੇ ਕੱਪੜਾ ਗੰਦਾ ਨਹੀਂ ਦੇਖਿਆ।
ਵਾਹ ਜੀ ਵਾਹ, ਸਲੂਟ ਹੈ ਤੁਹਾਨੂੰ ਜੀ, ਬਿਲਕੁਲ। ਹੂੰ। ਉਹ ਡਾਈਪਰ ਤੇ ਸੀਗੇ, ਕੀ ਕਹਿੰਦੇ ਸੀ ਤੁਸੀਂ?
ਉਹ
ਆਹ ਡੈਪਰ ਤੇ ਜੀ ਉਹਨਾਂ ਦੇ ਨਾ
ਜੀ, ਡਾਇਪਰ ਤੇ ਸੀਗੇ।
ਕਦੇ ਕਦੇ ਪਿਸ਼ਾਬ ਨਿਕਲ ਜਾਂਦਾ ਤਾ
ਜੀ।
ਅੱਛਾ।
ਟੂਆ।
ਚੂਲੇ 'ਤੇ ਸੱਟ ਲੱਗ ਗਈ ਸੀ ਨਾ, ਤੇੜ ਆ ਗਈ ਸੀ, ਆਪਰੇਸ਼ਨ ਨੂੰ ਡਾਕਟਰ ਮੰਨੇ ਨਹੀਂ ਹੈਗੇ।
ਅੱਛਾ।
ਉਹ ਫਿਰ ਉਮਰ ਜ਼ਿਆਦਾ ਹੋ ਗਈ ਸੀਗੀ,
ਉਮਰ ਬਹੁਤ ਸਿਆਣੀ ਸੀ।
ਹਾਂ,
ਉਹ ਕਹਿੰਦੇ ਆਪਰੇਸ਼ਨ ਫਿੱਟ ਨਹੀਂ ਹੈਗਾ ਇਹਨਾਂ ਵਾਸਤੇ।
ਫਿਰ ਡਾਈਪਰ ਚੱਲਦਾ ਰਿਹਾ ਕੰਮ।
ਉਹ ਡਾਇਪਰ ਹੀ ਚੱਲਦਾ ਰਿਹਾ।
ਆ ਮੈਨੂੰ ਸਰਦਾਰ ਜੀ ਕਹਿੰਦੇ 50,000 ਤੇ ਡਾਈਪਰ ਲਾਤੇ ਹੋਣੇ।
ਹਾਂ,
ਵੱਧ ਲੱਗੇ ਹੋਣੇ ਜੀ ਇਹ ਤਾਂ।
ਬਸ ਚੰਗੀ ਗੱਲ ਹੈ, ਪਰ ਸੇਵਾ ਕਰਤੀ ਨਾ ਤੁਸੀਂ।
ਸੇਵਾ ਕਰੀ।
ਕਬੀਰ ਜੀ ਨੇ ਨਾ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਇੱਕ ਜਗ੍ਹਾ ਤੁਕ ਉਹਨਾਂ ਦੀ ਆਉਂਦੀ ਹੈ, ਤੀਰਥ ਕੀਏ ਏਕ ਫਲ, ਸਾਧੂ ਮਿਲੇ ਤਾਂ ਚਾਰ, ਸਤਿਗੁਰ ਮਿਲੇ ਤਾਂ ਅਨੇਕ ਫਲ।
ਹੂੰ। ਜੀ। ਹੂੰ। ਜੀ। ਹੂੰ।
ਗੁਰਬਾਣੀ ਦੇ ਵਿੱਚ ਹਰੇਕ ਜਗ੍ਹਾ ਮਾਂ ਅਤੇ ਪਿਓ ਦੀ ਸੇਵਾ ਬਾਰੇ ਪ੍ਰਮਾਣ ਦਿੱਤੇ ਹੈ।
ਹਾਂ।
ਜੇ ਜਿੰਨੀ ਗੁਰਬਾਣੀ ਪੜ੍ਹੀ ਜਾਓ, ਹਰੇਕ ਜਗ੍ਹਾ ਮਾਂ ਅਤੇ ਪਿਓ ਦੀ ਸੇਵਾ ਤੋਂ ਵੱਡਾ ਤੀਰਥ।
ਜੀ।
ਬਾਕੀ ਤੀਰਥ ਛੋਟੇ ਆ, ਹੁਣ ਤਾਂ ਦੁਨੀਆ ਐਵੇਂ ਥੋੜ੍ਹਾ ਜਿਹਾ ਜ਼ਿਆਦਾ ਨੱਠ ਭੱਜ ਕਰੀ ਹੋਈ ਹੈ ਜੀ, ਪਰ ਜਿਹੜੇ ਅਸਲੀ ਤੀਰਥ ਆ ਉਹਨਾਂ ਨੂੰ ਤਾਂ ਉੱਥੇ ਤਾਂ ਇਸ਼ਨਾਨ ਹੁੰਦਾ ਹੀ ਨਹੀਂ ਜੀ।
ਹਾਂ। ਹਾਂ, ਅਸਲੀ ਤੀਰਥ ਆਹੀ ਹੈ, ਅਸਲੀ ਤੀਰਥ ਆਹੀ ਹੈ। ਮਾਤਾ ਜੀ ਪੂਰੇ ਤੁਹਾਡੇ ਖੁਸ਼ ਹੈ ਪਰਿਵਾਰ 'ਚ। ਠੀਕ ਹੈ। ਹੋਰ ਅੱਛਾ, ਸਮਾਂ ਹੁਣ ਬਦਲ ਗਿਆ, ਲੋਕਾਂ ਨੇ ਕਰਜ਼ੇ। ਇੱਕ ਮੈਨੂੰ ਕੱਲ੍ਹ ਮੁੰਡਾ ਮਿਲਿਆ, ਉਹਦੇ ਕੋਲ 1000 ਰੁਪਇਆ ਜੇਬ 'ਚ।
ਹੂੰ
ਤੁਸੀਂ ਖਰਚੇ ਦੀ ਗੱਲ ਕਰਦੇ, ਕਰਜ਼ਈ ਹੋਏ।
ਹੂੰ
ਕਹਿੰਦਾ ਜੀ ਮੈਂ ਆਈਫੋਨ ਲੈਣਾ, ਆਈਫੋਨ ਲੈਣਾ 50,000 ਰੁਪਏ ਦਾ।
ਹੂੰ
50,000 ਤੋਂ ਵੀ ਖਬਰ ਜ਼ਿਆਦਾ ਹੀ ਹੋਵੇ।
ਲੱਖ ਦਾ, 1.5 ਲੱਖ ਦਾ,
1000, ਹਾਂ, 1.5 ਲੱਖ ਦਾ ਹੋਊਗਾ। ਕਹਿੰਦਾ ਮੈਂ ਪੈਸੇ ਕਿੰਨੇ ਤੇਰੇ ਕੋਲ? ਕਹਿੰਦਾ 1000 ਰੁਪਇਆ, ਕਿਸ਼ਤਾਂ ਕਰਾ ਲੈਣੀ ਆ। ਆਹ ਤੱਕ ਹਾਲ ਹੋਇਆ ਵਾ, ਦੱਸੋ। ਇਹੀ ਕਿਹਾ, ਇਹੀ ਗੱਲ ਕਹੀ ਤੁਸੀਂ।
ਬਸ ਇਹੀ ਗੱਲ ਹੈ।
ਹਾਂ।
ਉਹਨਾਂ ਨੇ 1000 ਦੇ ਕੇ ਫੋਨ ਚੱਕ ਲਿਆਉਣਾ, ਚਾਹੇ ਕੰਮ ਕਰਨ ਨਾ ਕਰਨ, ਫੋਨ ਜੇਬ 'ਚ ਪਾ ਲੈਣਾ, ਮਾਂ ਬਾਪ ਦੇ ਗਲ 'ਚ ਅੰਗੂਠਾ ਦੇ ਦੇਣਾ, ਕਹਿਣਾ ਇੰਨੇ ਪੈਸੇ ਦਿਓ ਨਹੀਂ ਦਵਾਈ ਖਾ ਕੇ ਮਰਦੇ ਹਾਂ ਅਸੀਂ।
ਹਾਂ। ਹਾਂ। ਹਾਂ,
ਮਾਂ ਬਾਪ ਨੂੰ ਕੁਝ ਨਾ ਕੁਝ ਵੇਚਣਾ ਪੈਂਦਾ।
ਕੰਮ ਬੜਾ ਖਰਾਬ ਹੈ ਇਹ।
ਹਾਂ, ਇਹ ਕਲਯੁਗ ਆ ਗਿਆ ਭਾਈ।
ਹਾਂ।
ਸਤਯੁਗ ਤਾਂ ਪਹਿਲਾਂ ਤਾਂ, ਹੁਣ ਕਲਯੁਗ ਹੈ। ਅੱਜ ਦੇ ਨਿਆਣੇ ਕਹਿ ਰਹੇ ਨੇ ਹੁਣ ਸਤਯੁਗ ਹੈ, ਪਰ ਹੈ ਕਲਯੁਗ।
ਹੂੰ। ਉਹ ਕਿਉਂ ਕਹਿੰਦੇ ਸਤਯੁਗ ਹੈ? ਉਹ ਕਹਿੰਦੇ ਮੋਬਾਈਲ ਆ ਗਿਆ ਹੈ।
ਉਹ ਮੋਬਾਈਲ ਆ ਗਿਆ, ਲੇਕਿਨ ਸਾਨੂੰ ਖਰਚਾ ਬੰਬਾ ਮਿਲਦਾ, ਮਾਂ ਬਾਪ ਨੂੰ ਝਿੜਕ ਕੇ ਲੈ ਲਈਦਾ, ਕੱਪੜੇ ਵਧੀਆ ਮਿਲਦੇ, ਜੁੱਤੀਆਂ ਆਉਂਦੀਆਂ ਤੇ ਆਉਂਦੀਆਂ ਮਿਲਦੀਆਂ, ਖਾਣੇ ਰੋਜ਼ ਤਾਂ ਜਨਮ ਦਿਨ ਮਨਾ ਹੁੰਦੇ ਨੇ, ਕੇਕ ਕੱਟ ਹੁੰਦੇ ਨੇ।
ਹੂੰ।
ਕੋਈ ਮਰਿਆਂ ਨੂੰ ਵੀ ਪੁੱਛਦਾ, ਕੋਈ ਮਰਿਆਂ ਨੂੰ ਵੀ ਕਦੇ ਕੋਈ ਮਨਾਉਂਦਾ?
ਹਾਂ,
ਜੰਮਿਆ ਤਾਂ ਜੀ ਜਨਮ ਦਿਨ ਮਨਾਉਂਦੇ ਆ, ਵਿਆਹਾਂ ਦੀਆਂ ਮਨਾਉਂਦੇ ਆ। ਕਦੇ ਮਾਂ ਬਾਪ ਮਰੇ ਦਾ ਵੀ ਕੋਈ ਪਾਠ ਕਰਾਉਂਦਾ ਵੀ ਸਾਲ ਬਾਅਦ ਮਾਂ ਬਾਪ ਮਰ ਗਿਆ ਤਾਂ ਉਹਦੇ ਨਾਂ ਪਰ ਪਾਠ ਕਰਾ ਦਈਏ, ਖੁਸ਼ ਰਹੇ ਸਾਡਾ ਮਾਂ ਬਾਪ, ਕੋਈ ਕਰਾਉਂਦਾ?
ਬਹੁਤ ਕੰਮ ਦੀ ਗੱਲ ਕਹਿਤੀ ਤੁਸੀਂ।
ਇਹਨਾਂ ਨੇ ਐਡੀ।
ਮੇਰੇ ਸਰਦਾਰ ਜੀ ਗਏ ਨੇ, ਅਸੀਂ ਹਰ ਸਾਲ ਪਾਠ ਕਰਾਉਂਦੇ ਹਾਂ, ਹਰ ਸਾਲ ਪਾਠ ਕਰਾਉਂਦੇ ਹਾਂ ਅਸੀਂ ਉਹਦੇ ਨਾਂ ਪਰ।
ਹੂੰ। ਹੂੰ। ਹੂੰ।
ਦੱਸੋ ਪਹਿਲਾਂ ਨਿਆਣਿਆਂ ਦਾ ਆਪਾਂ ਜੰਮ ਲਿਆ, ਹਰ ਸਾਲ ਜਨਮ ਦਿਨ ਮਨਾਈ ਜਾਓ। ਕੋਈ ਬਜ਼ੁਰਗ ਜਿਹੜੇ ਇੰਨੀ ਜਾਇਦਾਦ ਦੇ ਕੇ ਗਏ ਨੇ, ਉਹਨਾਂ ਦਾ ਵੀ ਕਦੇ ਖੁਸ਼ੀ ਮਨਾਓ ਵੀ ਸਾਨੂੰ ਇੰਨੀ ਜਾਇਦਾਦ ਦੇ ਗਏ।
ਹੂੰ। ਹੂੰ।
ਹਾਂ, ਲਓ ਜੀ, ਮਾਤਾ ਜੀ ਗੁਰਮੇਲ ਕੌਰ ਨੇ ਕਿੰਨਾ ਵਧੀਆ ਸੁਨੇਹਾ ਦਿੱਤਾ, ਤੁਸੀਂ ਕਮੈਂਟ ਜ਼ਰੂਰ ਕਰਿਓ। ਪਿੰਡ ਮੌਜਲੀਪੁਰ ਦੇ ਵਿੱਚ ਅਸੀਂ ਬੈਠ ਕੇ ਵੀਡੀਓ ਸ਼ੂਟ ਕਰ ਰਹੇ ਹਾਂ ਔਰ ਦੇਖੋ ਪਰਿਵਾਰ ਬੜਾ ਵਧੀਆ, ਸਾਰਾ ਪਰਿਵਾਰ ਬੈਠਾ, ਇਹਨਾਂ ਦੇ ਬੇਟਾ ਜੀ ਵੀ ਬੈਠੇ ਨੇ। ਔਰ ਇਹ ਜਿਹੜੀ ਗੱਲ ਇਹਨਾਂ ਨੇ ਕੀਤੀ ਹੈ ਕਿ ਜਨਮ ਦਿਨ ਮਨਾਉਂਦੇ ਹਾਂ, ਕੇਕ ਕੱਟਦੇ ਹਾਂ, ਲੇਕਿਨ ਆਪਣੇ ਬਜ਼ੁਰਗਾਂ ਨੂੰ ਕਿੰਨਾ ਕੁ ਯਾਦ ਕਰਦੇ ਹਾਂ ਅਸੀਂ ਆਪਣੇ ਜਿਹੜਾ ਹੈ।
ਸਾਨੂੰ ਜਾਇਦਾਦਾਂ ਦੇ ਗਏ,
ਹਾਂ, ਤਾਂ ਆਪਣੇ ਬਜ਼ੁਰਗਾਂ ਨੂੰ ਅਸੀਂ ਕਿੰਨਾ ਕੁ ਯਾਦ ਕਰਦੇ ਹਾਂ, ਇਸ ਗੱਲ ਦੇ ਉੱਤੇ ਜਿਹੜਾ ਹੈ ਕਮੈਂਟ ਤੁਸੀਂ ਕਰਿਓ।
ਉਹਨਾਂ ਦਾ ਕੋਈ ਯਾਦ ਨਹੀਂ ਕਰਦਾ।
ਬਹੁਤ ਵੱਡਾ ਸੁਨੇਹਾ ਦਿੱਤਾ ਪੂਰੇ ਪੰਜਾਬੀਆਂ ਨੂੰ।
ਕੋਈ 2 ਮਹੀਨੇ ਗਮੀ ਨਹੀਂ ਕਰਦਾ, 2 ਮਹੀਨੇ ਕੋਈ ਗਮੀ ਨਹੀਂ ਕਰਦਾ ਮਾਂ ਬਾਪ ਮਰੇ ਦੇ ਵੀ 2 ਮਹੀਨੇ ਸੋਗ ਮਨਾ ਲਈਏ।
ਹਾਂਜੀ। ਹੂੰ।
ਮਰੇ ਦਾ ਭੋਗ ਪਾਉਂਦੇ ਮਗਰੋਂ ਆ, ਚੱਲ ਟੈਲੀਵਿਜ਼ਨ, ਚੱਲ ਮੋਬਾਈਲ, ਚੱਲ ਫਲਾਣੀਆਂ ਚੀਜ਼ਾਂ ਲੈ ਦਿਓ ਸਾਨੂੰ।
ਹਾਂ
ਕਹਿੰਦੇ ਕਿ ਐਂ ਤਾਂ ਨੀ ਕਹਿੰਦੇ ਵੀ ਸਾਡੇ ਘਰ 'ਚ ਮਰਗਤ ਹੋ ਗਈ ਜੇ ਨਾ ਲਈਏ ਸਵਾ ਮਹੀਨਾ ਜਾਂ ਸਾਲ ਨਾ ਲਈਏ ਜਾਂ ਕੰਮ ਨਾ ਘਰ ਦਾ ਤੋਰੀਏ।
ਹਾਂ। ਹੂੰ
ਇਹ ਅੱਗੇ ਲੋਕ ਸਵਾ ਸਵਾ ਸਾਲ ਕੰਮ ਨਹੀਂ ਤਾਂ ਨਵਾਂ ਘਰ 'ਚ ਤੋਰਦੇ ਜੇ ਘਰ 'ਚ ਮਰਗਤ ਹੋ ਜਾਂਦੀ। ਹੁਣ ਤਾਂ ਮਰਿਆ ਕਿਸੇ ਦੇ ਯਾਦ ਨਹੀਂ, ਇਹ ਚੀਜ਼ਾਂ ਯਾਦ ਹੈ।
ਹੂੰ। ਬਹੁਤ ਸੋਹਣਾ ਸੁਨੇਹਾ ਦੇ ਰਹੇ ਹੋ ਤੁਸੀਂ, ਬਹੁਤ ਸੋਹਣਾ ਸੁਨੇਹਾ ਦੇ ਰਹੇ ਹੈ।
ਹਾਂ। ਹੂੰ
ਇਹ ਗੱਲ ਜਿਹੜੀ ਤੁਸੀਂ ਕਹਿ ਰਹੇ ਨਾ ਜੀ, ਪੂਰੀ ਦੁਨੀਆ ਤੱਕ, ਪੂਰੇ ਪੰਜਾਬ 'ਚ ਜਾਣੀ ਹੈ, ਲਹਿੰਦੇ ਚੜ੍ਹਦੇ ਪੰਜਾਬ 'ਚ, ਕੈਨੇਡਾ ਤੱਕ ਵੀ ਜਾਣੀ ਹੈ।
ਹੂੰ ਹੂੰ। ਕਿਉਂ ਐਂ ਤਾਂ ਸੋਚੋ ਵੀ ਅਸੀਂ ਆਪਣੇ ਬਜ਼ੁਰਗਾਂ ਦੀ ਕੋਈ ਚੀਜ਼ ਨੂੰ ਯਾਦਾਤ ਮਨਾਈਏ ਜਾਂ ਹੋਰ ਕੋਈ ਕੇਕਾਂ ਦਾ ਨਿਆਣੇ ਜੰਮਿਆਂ ਦਾ, ਵਿਆਹਾਂ ਦੀਆਂ ਹੈ, ਕਿਆ ਕਹਿੰਦੇ ਨੇ, ਸਾਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ। ਉਹ ਬਥੇਰੀਆਂ ਮਨਾਉਂਦੇ, ਖਬਰਾਂ ਕਿਆ ਕਹਿੰਦੇ, ਫਰੀ ਬੈੱਡ ਕਿਆ, ਇਹਨੂੰ ਤਾਂ ਪਤਾ।
ਪ੍ਰੀ ਵੈਡ, ਪ੍ਰੀ ਵੈਡ, ਹਾਂ ਹਾਂ, ਪ੍ਰੀ ਵੈਡ, ਪ੍ਰੀ ਵੈਡ ਕਹਿੰਦੇ ਸੀ, ਹਾਂ, ਪ੍ਰੀ ਵੈਡ।
ਮੈਂ ਤਾਂ ਆਪਣੇ ਬੇਟੇ ਦਾ ਕਦੇ ਜਨਮ ਦਿਨ ਨਹੀਂ ਮਨਾਇਆ, ਕਦੇ ਨੂੰਹ ਦਾ ਨਹੀਂ ਮਨਾਇਆ, ਕਦੇ ਇਹਨਾਂ ਦੇ ਹੱਥ ਜਿਹੜੇ ਤੁਸੀਂ ਫਰੀ ਬੈੱਡ ਕਹਿੰਦੇ ਹੋਏ ਨਹੀਂ ਕਦੇ ਮਨਾਇਆ, ਨਾ ਸਾਨੂੰ ਪਤਾ।
ਹਾਂ, ਠੀਕ ਹੈ।
ਇੱਕ ਆਪਣੇ ਪਾਪਾ ਜੀ ਦਾ ਜ਼ਰੂਰ ਹਰ ਸਾਲ ਭੋਗ ਪਾ ਦਿੰਦਾ, ਉਹ ਵੀ ਪਾਠ ਇਹਨੇ ਘਰਾਂ ਕਰਨਾ, ਸਾਡੇ ਭੈਣੀ ਸਾਹਿਬ ਜਾ ਕੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਉੱਥੇ ਜਾ ਕੇ ਭੋਗ ਪਾਉਣੀ ਆ।
ਹੂੰ ਹੂੰ। ਉਹ ਪੂਰਾ ਉਹਨਾਂ ਨੂੰ ਸਤਿਕਾਰ ਯਾਦ ਕਰਕੇ ਜਿਹੜਾ ਹੈ, ਠੀਕ ਹੈ।
ਹਾਂ ਬਸ 9 ਸਾਲ ਹੋ ਗਏ ਇਹਨਾਂ ਦੇ ਪਾਪਾ ਜੀ ਨੂੰ ਪੂਰੇ ਨੂੰ, ਦੇਖ ਲਓ। ਹੁਣ ਤਾਂ ਕਹਿੰਦੇ ਨੇ ਇੱਕ ਵਾਰ ਝੋਲ ਸਮੜੂਗਾ ਕਰਕੇ ਸੁਖਮਨੀ ਸਾਹਿਬ ਦਾ ਪਾਠ ਪਾ ਕੇ ਚੱਲ ਬਾਅਦ ਚ ਆਪਣੇ ਜਨਮ ਦਿਨ ਮਨਾਓ।
ਹਾਂ,
ਕੋਈ ਉਸੂਲ ਹੈ ਕਿਤੇ?
ਬਿਲਕੁਲ ਸਹੀ ਗੱਲ ਕਹੀ ਤੁਸੀਂ। ਬਹੁਤ ਕਰਾਰੀਆਂ ਗੱਲਾਂ ਕਰਤੀਆਂ ਤੁਸੀਂ ਅੱਜ, ਸਹੀ ਗੱਲਾਂ ਕਰਤੀਆਂ, ਠੋਕਵੀਆਂ ਗੱਲਾਂ ਕਰਤੀਆਂ। ਤੁਹਾਨੂੰ ਪਤਾ ਹੈ ਜਿਹੜਾ ਵੀਡੀਓ ਸ਼ੂਟ ਹੋ ਰਿਹਾ, ਇਹ ਤਾਂ ਸੋਚੋ ਮੋਬਾਈਲ ਜਿਹਾ ਇਹ ਲੈ ਕੇ ਖੜਾ, ਇਹ ਪੂਰੀ ਦੁਨੀਆ 'ਚ ਜਾਣੀ ਹੈ, ਤੁਹਾਨੂੰ ਸੁਨੇਹੇ ਆਣਗੇ।
ਕਿਆ ਪਤਾ ਜਿੱਥੇ ਮਰਜ਼ੀ ਜਾਣਾ।
ਚੰਗੀ ਗੱਲ ਹੈ। ਅੱਜ ਤਾਂ ਜੋ ਤੁਸੀਂ ਬੋਲਣਾ ਬੋਲ ਦਿਓ, ਖੁੱਲ੍ਹ ਕੇ ਬੋਲ ਦਿਓ, ਸੁਨੇਹਾ ਦੇ ਦਿਓ ਜੋ ਦਿਲ 'ਚ ਹੈ, ਕਹਿ ਦਿਓ ਅੱਜ ਗੱਲ।
ਨਾ ਨਾ ਹਾਂ,
ਹੋਰ ਕਿਆ ਕਹਿਣਾ ਚਾਹੁੰਦੇ ਤੁਸੀਂ?
ਬਸ ਹੋਰ ਤਾਂ ਆਪਾਂ ਕੁਛ ਨਹੀਂ, ਜਿੰਨਾ ਕੁ ਤੁਸੀਂ ਪੁੱਛਿਆ ਆਪਾਂ ਕਹਿ ਤਾ।
ਹਾਂ, ਲਓ ਜੀ ਮਾਤਾ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਹੂੰ
ਆ ਗਾਜਰਾਂ ਗੁਜਰਾਂ ਤੁਸੀਂ ਹੁਣ ਸਬਜ਼ੀ ਬਣਾ ਲਓ, ਰਾਤ ਨੂੰ ਆਪਾਂ ਇੱਥੇ ਹੀ ਹੈ, ਸ਼ਾਮ ਤੋਂ ਇੱਥੇ ਮੌਜਲੀਪੁਰ ਦਾ ਹੁਣ ਵੀਡੀਓ ਬਣਾਉਣਾ ਸਾਰੇ ਪਿੰਡ ਦਾ, ਪ੍ਰਸ਼ਾਦਾ ਛਕ ਕੇ ਜਾਵਾਂਗੇ।
ਹੂੰ। ਨਾ ਕੋਈ ਗੱਲ ਨਹੀਂ, ਜਿੰਨਾ ਜਿੰਨਾ ਮਰਜ਼ੀ ਪ੍ਰਸ਼ਾਦਾ ਛਕੋ ਨਾ, ਬਾਬੇ ਦਾ ਖੁੱਲ੍ਹਾ ਲੰਗਰ ਹੈ।
ਹਾਂ, ਤੇ ਗਾਜਰਾਂ ਗੁਜਰਾਂ 'ਚ ਕਿਆ ਕੁਛ ਪਾਉਣਾ, ਇਹ 'ਚ ਮਟਰ ਮੁਟਰ ਪਾ ਲਿਓ, ਥੋੜ੍ਹਾ ਪਨੀਰ ਵੀ ਪਾ ਲਿਓ।
ਹੂੰ। ਪਨੀਰ ਨਹੀਂ ਅਜੇ ਪਾਉਣਾ ਹੈਗਾ ਨਾ, ਫਿਰ ਸਾਰੀਆਂ ਚੀਜ਼ਾਂ ਖਰਾਬ ਕਰ ਜਾਂਦੀਆਂ ਨੇ ਬੀਬੀ ਬਾਜੂ।
ਅੱਛਾ, ਪਨੀਰ ਨਹੀਂ ਪਾਉਣਾ ਹਜੇ। <laughs> ਹਾਂ, ਇਹ ਵੀ ਗੱਲ ਸਹੀ ਤੁਹਾਡੀ, ਜ਼ਿਆਦਾ ਚੀਜ਼ਾਂ ਪਾ ਪਾ ਕੇ ਖਰਾਬੀ ਕਰ ਲਈ।
ਤੇ ਬੀਬੀ ਬਾਜੂ। ਹਾਂ ਜੀ, ਹੋਰ
ਸ਼ਹਿਰਾਂ 'ਚ ਤਾਂ ਬਰਗਰ ਬੁਰਗਰ ਖਾਈ ਖਾਈ ਜਾਂਦੇ ਸ਼ਾਮ ਨੂੰ।
ਉਹੀ ਤਾਂ ਤੁਹਾਨੂੰ ਗੱਲ ਦੱਸਣੀ ਆ ਵੀ ਅੱਜ ਚਮਤਕਾਰੇ ਹੋ ਗਏ।
ਹਾਂ
ਪਿਛਲੇ ਬੁੜੇ ਕਾਹਤੇ ਤਕੜੇ ਤੇ, ਕਾਹਤੇ ਉਮਰਾਂ ਪਾਉਂਦੇ ਤੇ ਨੇ, ਨਿਗਾਹ ਕਾਹਤੇ ਠੀਕ ਦੀਆਂ।
ਹਾਂ
ਆ ਬਰਗਰ ਬੁਰਗਰ ਨੂਡਲ ਨਾਡਲ ਜੇ ਸੁਆਹ ਕਹਿੰਦੇ ਖਾਂਦੇ ਕੋਈ, ਇਹ ਤਾਂ ਗੰਦ ਹੈ ਦੁਨੀਆ ਭਰ ਦਾ।
ਹੂੰ
ਤੁਸੀਂ ਖੁਰਾਕਾਂ ਸਮਝਦੇ ਹੋ, ਮੈਂ ਨਹੀਂ ਮੰਨਦੀ ਵੀ ਖੁਰਾਕਾਂ ਨੇ, ਇਹ ਗੰਦ ਹੈ।
ਹਾਂ।
ਜਿਹਨੇ ਘਰ ਦੇ ਦਾਲ ਪ੍ਰਸ਼ਾਦੇ ਨਾਲ ਦੀ ਰੀਸ ਨਹੀਂ ਹੈਗੀ।
ਆਹ ਹੁਣ ਸ਼ਾਮ ਨੂੰ 5 ਵਜੇ ਚੱਲੇ ਨਾ ਜੀ, ਰੋਪੜ 'ਚ, ਆਲੇ ਦੁਆਲੇ, ਚੰਡੀਗੜ੍ਹ ਕੀ ਹਰੇਕ ਸ਼ਹਿਰ 'ਚ ਬਰਗਰ, ਪੀਜ਼ਾ, ਉਹ ਹੈ, ਸਾਰੀਆਂ ਚੀਜ਼ਾਂ ਦਾ ਕੰਮ ਸ਼ੁਰੂ ਹੋ ਜਾਣਾ, ਡਿਲੀਵਰੀ ਸ਼ੁਰੂ ਹੋ ਜਾਂਦੀ ਹੈ ਸ਼ਾਮੀ।
ਹਾਂਜੀ, ਹਰੇਕ ਸ਼ਹਿਰ 'ਚ ਜੀ।
ਹੈ ਜੀ, ਰਾਤ ਨੂੰ ਫਿਰ ਖਾਣਾ ਕਿਆ ਖਾਣਾ, ਆਹੀ ਕੰਮ ਕਰੀ ਜਾਣਾ ਜੀ।
ਬਸ ਉਹੀ ਚੱਲੀ ਜਾਣਾ, ਆ ਕੇ ਕਹਿਣਾ ਭੁੱਖ ਨਹੀਂ, ਰੋਟੀ ਨਾ ਬਣਾਇਓ।
ਹਾਂ ਹਾਂ,
ਤੀਵੀਆਂ ਨੂੰ ਮੌਜਾਂ ਹੋ ਜਾਂਦੀਆਂ ਨੇ, ਜਿਹੜੀਆਂ ਨਵੀਆਂ ਵਿਆਹੀਆਂ ਹੁੰਦੀਆਂ ਉਹਨਾਂ ਨੂੰ ਮੌਜਾਂ ਹੋਣੀਆਂ ਵੀ ਅਸੀਂ ਖਾਣੀ ਨੀ ਰੋਟੀ, ਪੈ ਜਾਓ ਇੱਕਣੇ, ਦੁੱਧ ਹੀ ਘੁੱਟ ਨਹੀਂ ਪੀਣੀ ਜਦ ਜੀ ਹੋਣਾ।
ਠੀਕ ਹੈ। ਹੂੰ
ਹੁਣ ਅਸੀਂ ਕਹਿਣਾ ਵੀ ਸਾਨੂੰ ਦੁੱਧ ਚਾਹੀਦਾ ਸ਼ਾਮ ਨੂੰ ਪੈਣ ਲੱਗਿਆ ਨੂੰ, ਦੁੱਧ ਦਾ ਕੱਪ ਜ਼ਰੂਰ ਚਾਹੀਦਾ,
ਹਾਂ, ਠੀਕ ਹੈ।
ਵੀ ਰੋਟੀ ਇੱਕ ਘੱਟ ਖਾ ਲਾਂਗੇ,
ਬਾਕੀ ਗੱਲਾਂ ਅਸੀਂ ਤੁਹਾਡੇ ਨਾਲ ਫੇਰ ਕਰਾਂਗੇ।
ਕੋਈ ਗੱਲ ਨਹੀਂ,
ਬਚਪਨ ਦੀ ਤੁਹਾਡੀ ਗੱਲ ਕਰਨੀ ਹੈ, ਤੁਹਾਡੇ ਮਾਤਾ ਪਿਤਾ ਦੀ ਗੱਲ ਕਰਾਂਗੇ, ਤੁਹਾਡੇ ਦਾਦਾ ਦਾਦੀ ਜੀ ਦੀ ਵੀ ਗੱਲ ਕਰਨੀ, ਪਿੱਛੇ ਤੱਕ ਜਾਣਾ ਆਪਾਂ ਨੇ। ਨਾਲੇ ਬਚਪਨ 'ਚ ਕੀ ਹੁੰਦਾ ਸੀ, ਕਿਸ ਤਰ੍ਹਾਂ ਖੇਡਾਂ ਖੇਡਦੇ ਸੀਗੇ, ਸਕੂਲ ਕਿੱਦਾਂ ਜਾਂਦੇ ਸੀ, ਬਚਪਨ ਦੀਆਂ ਸਹੇਲੀਆਂ ਦੇ ਨਾਂ।
ਕੋਈ ਗੱਲ ਨਹੀਂ। ਬਸ ਜੀ ਹੁਣ ਬੈਗ ਨੇ ਜਾਂ ਪੌਣੇ 'ਚ ਕੱਪੜੇ ਕੱਪੜੇ ਬੰਨ੍ਹ ਲੈਣੇ, ਕੱਛਾਂ 'ਚ ਦੇ ਕੇ ਫੱਟੀ 'ਤੇ ਰੱਖ ਕੇ ਚੱਲ ਜਾਣਾ।
ਹਾਂ
ਹੁਣ ਤਾਂ ਬੈਗ ਨੇ, ਜਦ ਹੁਣ ਆਏ ਦੂਏ ਪੈਨ ਹੋ ਗਏ, ਜਾਂ ਤਾਂ ਸਿਆਹੀ ਨਾਲ ਲਿਖਦੇ ਸੀਗੇ, ਡੱਕੇ ਦੀ ਕਲਮ ਕੱਢ ਲੈਣੀ।
ਹਾਂ,
ਸਾਡੇ ਜ਼ਮਾਨੇ ਤੇ ਇਹ ਤੇ
ਕਨੌਰੇ ਦੀ ਕਲਮ ਨਾਲ।
ਹਾਂ ਕਾਨਿਆਂ ਦਾ ਘੜ ਲੈਣੀ ਕਲਮ, ਬਸ ਬਸ ਜੀ, ਕਦੇ ਤਵਈ ਕਾਸ ਲਾ ਕੇ ਬਣਾ ਲੈਣੀ।
ਹੂੰ ਸ਼ਾਹੀ ਬਣਾ ਕੇ ਦਵਾਤ 'ਚ ਕਰ ਲੈਣੀ। ਕਰਾਂਗੇ ਦੁਬਾਰਾ ਤੁਹਾਡੇ ਨਾਲ ਗੱਲਾਂ ਜੀ, ਜ਼ਰੂਰ ਕਰਾਂਗੇ ਜੀ।
ਹਾਂ ਹੂੰ,
ਠੀਕ ਹੈ ਜੀ। ਦੇਖੋ ਜੀ, ਗੁਰਮੇਲ ਕੌਰ ਮਾਤਾ ਜੀ ਦੇ ਨਾਲ ਆਪਾਂ ਨੇ ਗੱਲਾਂ ਬਾਤਾਂ ਕੀਤੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੀ ਗੱਲ ਤੁਹਾਨੂੰ ਟੁੰਬ ਗਈ, ਜਿਹੜੀ ਗੱਲ ਤੁਹਾਨੂੰ ਤੁਹਾਡੇ ਜ਼ਿਹਨ ਤੇ ਬਹੁਤ ਚੰਗੀ ਲੱਗੀ, ਤੁਸੀਂ ਉਸ ਗੱਲ ਦੇ ਉੱਤੇ ਭਰਵਾਂ ਹੁੰਗਾਰਾ ਦਿਓ, ਕਮੈਂਟ ਜ਼ਰੂਰ ਕਰਿਓ, ਵੱਡਾ ਵੱਡਾ ਕਮੈਂਟ ਕਰਿਓ, ਚੰਗਾ ਲਿਖ ਕੇ ਕਮੈਂਟ ਕਰਿਓ। ਦੇਖੋ, ਅਸੀਂ ਵਿਰਸੇ ਤੇ ਵਿਰਾਸਤ ਤੇ ਕੰਮ ਕਰਦੇ ਹਾਂ, ਕੁਝ ਸੁਨੇਹੇ ਬਜ਼ੁਰਗਾਂ ਤੋਂ ਲੈਣੇ ਚਾਹੁੰਦੇ ਹਾਂ। ਗੱਲਾਂ ਗੱਲਾਂ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਮਾਤਾ ਗੁਰਮੇਲ ਕੌਰ ਨੇ ਕੀਤੀਆਂ। ਸ਼ੁਕਰੀਆ, ਪਿਆਰ ਬਣਾ ਕੇ ਰੱਖਿਓ। ਚੈਨਲ ਤੇ ਜੇਕਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ। ਅੱਛਾ ਜੀ ਮਾਤਾ ਜੀ।
ਸਤਿ ਸ਼੍ਰੀ ਅਕਾਲ।